ਅਜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੇ ਕੁਝ ਨਜਾਇਜ਼ ਸਾਰੀ ਕੀਤੀ ਹੋਈ ਸੀਗੀ ਉਸ ਸੰਬੰਧੀ ਜਿਹੜੇ ਸਾਨੂੰ ਪੁਲਿਸ ਸੈਲਪ ਬਾਰੇ ਜਿਹੜਾ ਇਸ ਬੰਦੀ ਜਿਹੜਾ ਆਰਡਰਸ ਆਏ ਸੀਗੇ ਕਿ ਪੁਲਿਸ ਮਰਦ ਦੇਣੀ ਹੈ ਜਿਹੜੀ ਇਹ ਨਜਾਇਜ਼ ਸਾਰੀ ਕੀਤੀ ਹੋਈ ਹੈ ਇੱਥੇ ਦੱਸਣਯੋਗ ਇਹ ਗੱਲ ਹੈ ਵੀ ਇਹ ਨਜਾਇਜ਼ ਸਾਰੀ ਹੀ ਨਹੀਂ ਨਜਾਇਜ਼ ਜਗ੍ਹਾ ਤੇ ਹੀ ਨਿਕਲੀ ਇਹ ਇੱਕ ਨਸ਼ਾ ਤਸਕਰ ਹੈਗੇ ਆ ਜਿੱਦਾਂ ਤੇ ਜਿਨ੍ਹਾਂ ਨੇ ਸਾਰੀ ਜਾਇਦਾਦ ਨਸ਼ੇ ਤੋਂ ਬਣਾਈ ਹੈ ਜਿਹੜੀ ਇੱਡੇ ਵੱਡੇ ਹਾ ਜਿਹੜਾ ਕੰਸਟਰਕਸ਼ਨ ਕੀਤੀ ਹੋਈ ਹੈ ਇਹ ਸਾਰੀ ਨਸ਼ੇ ਤੋਂ ਹੀ ਕੀਤੀ ਹੋਈ ਹੈ ਨਸ਼ੇ ਦੇ ਕਾਰੋਬਾਰ ਤੋਂ ਨਜਾਇਜ਼ ਜਿਹੜੇ ਪੈਸੇ ਕਮਾਏ ਹੋਏ ਇਹ ਕਲਾਸ਼ਕੌਰ ਪਰਦੀ ਸਵਰਨ ਸਿੰਘ ਵਾਸੀ ਮੋਲਾ ਚਾਹ ਬੀਰੀਆ ਜੀ ਦਾ ਇਹਦੇ ਕੋਲ ਇਹਦੇ ਤੇ 8 ਮੁਕਦਮੇ ਦਰਜ ਹੈ ਤੇ ਇਵੇਂ ਇਸ ਦੇ ਲੜਕੇ ਤੇ ਗੁਰਮੰਗਤ ਸਿੰਘ ਉਪੰਗਾ ਉਹਦੇ ਤੇ ਵੀ 8 ਪਰਚੇ ਦਰਜ ਆ ਜਿਹੜੇ ਇਹ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਸੀ ਉਸ ਤੋਂ ਕਮਾਈ ਕੀਤੀ ਹੋਈ ਹੈ ਤੇ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਆਮ ਜਨਤਾ ਨੂੰ ਨੌਜਵਾਨਾਂ ਨੂੰ ਵੀ ਆਪਾਂ ਨਸ਼ੇ ਤੋਂ ਦੂਰ ਰਹੀਏ ਤੇ ਇਹ ਜਿਹੜੀ ਚੀਜ਼ ਹੈ ਜਈ ਚੀਜ਼ ਹੁੰਦੀ ਕਦੇ ਫਲਦੀ ਫੋਲਦੀ ਨਹੀਂ ਇਸ ਦਾ ਅੰਦਰ ਵਿੱਚ ਜਿਹੜੇ ਨਜਾਇਜ਼ ਪੈਸੇ ਕਮਾਏ ਹੁੰਦੇ ਆ ਨੌਜਵਾਨੀਆਂ ਖਰਾਬ ਕੀਤੀ ਹੁੰਦੀ ਆ ਉਸ ਦਾ ਆਪਾਂ ਨੂੰ ਹਿਸਾਬ ਕਿਤਾਬ ਦੇ ਨਹੀਂ ਹੁੰਦੇ ਤੇ ਇਹ ਸਾਡੇ ਤਹਿਸੀਲਦਾਰ ਸਾਹਿਬ ਇਹ ਡਿਟਚਲ ਰਜਿਸਟਰਡ ਹੈਗੇ ਇਹਨਾਂ ਦੀ ਦੇਖ ਦੇ ਇਸ ਤਰ੍ਹਾਂ ਹੋ ਰਿਹਾ ਤੇ ਸਾਰਾ ਜਿਹੜੀ ਅਸੀਂ ਆ ਬਾਕੀ ਇਸ ਦੀ ਪੁਲਿਸ ਅੰਦਰ ਦਿੱਤੀ ਨਜਾਇਜ਼ ਬੜੀ ਸਾਰੀ ਕੀਤੀ ਹੋਈ ਸੀ ਨਜਾਇਜ਼ ਪੈਸੇ ਨਾਲ ਤੇ ਇਸ ਦਾ ਹੁਣ ਮਤਲਬ ਅੱਜ ਜਿਹੜਾ ਇਸ ਜਿਹੜਾ ਇੰਨੇ ਚਿਰ ਦਾ ਨਸ਼ਾ ਕਰ ਰਿਹਾ ਸੀ ਬੰਨਵਾ ਦੱਸ ਰਹੇ ਕਈ ਜਾਣੇ ਪਿਛਲੇ 40 ਸਾਲ ਤੋਂ ਐ ਨਸ਼ੇ ਦੇ ਵਿੱਚ ਉਹ ਨਾਲ ਸੀ ਤੇ ਹੁਣ ਜਾ ਕੇ ਉਹਦਾ ਹਿਸਾਬ